ਮੈਂ ਤਾਂ ਆਪਣੀ ਰਿਸ਼ਤੇਦਾਰੀ ਦੇ ਵਿੱਚ ਵੀ ਤੇ ਆਪਣੇ ਲਾਗੇ ਸ਼ਾਗੇ ਇਹੋ ਜਿਹੇ ਲੋਕ ਦੇਖੇ ਨੇ ਆਪਣੇ ਲਾਈਫ ਸਪੈਨ ਦੇ ਵਿੱਚ, ਜਿਹੜੇ ਕਿ ਜਾਇਦਾਦਾਂ ਦੇ ਪਿੱਛੇ, ਹੈ ਨਾ, ਲੜਦੇ ਝਗੜਦੇ ਜਾਂ ਸ਼ੋਹਰਤ ਦੇ ਪਿੱਛੇ ਜਾਂ ਅਹੁਦੇ ਦੇ ਪਿੱਛੇ ਲੜਦੇ ਝਗੜਦੇ ਇਸ ਸੰਸਾਰ ਦੇ ਵਿੱਚੋਂ ਚਲੇ ਗਏ। ਲੇਕਿਨ ਜਦੋਂ ਉਹ ਸੰਸਾਰ ਦੇ ਵਿੱਚੋਂ ਗਏ ਤੇ ਜਿਸ ਚੀਜ਼ ਦੇ ਪਿੱਛੇ ਉਹ ਲੜਦੇ ਸੀ ਤੇ ਕੋਈ ਵੀ ਚੀਜ਼ ਉਹ ਨਾਲ ਲੈ ਕੇ ਨਹੀਂ ਗਏ। ਜੋ ਚੀਜ਼ ਜਿੱਥੇ ਪਈ ਸੀ, ਉੱਥੇ ਦੀ ਉੱਥੇ ਹੀ ਉਹ ਧਰੀ ਰਹਿ ਗਈ। ਜੇ ਅਲਮਾਰੀਆਂ ਦੇ ਵਿੱਚ ਕੁਝ ਰੱਖ ਕੇ ਗਏ, ਉਹ ਉੱਥੇ ਰਹਿ ਗਏ। ਪੇਟੀਆਂ ਦੇ ਵਿੱਚ ਜੋ ਕੁਝ ਪਿਆ ਸੀ, ਉਹ ਉੱਥੇ ਰਹਿ ਗਿਆ। ਜ਼ਮੀਨਾਂ ਦੇ ਟੁਕੜੇ ਉੱਥੇ ਰਹਿ ਗਏ, ਘਰ-ਬਾਰ ਸਭ ਉੱਥੇ ਦਾ ਉੱਥੇ ਰਹਿ ਗਿਆ, ਪਰ ਉਹ ਆਪ ਵਿੱਚੋਂ ਗਾਇਬ ਹੋ ਗਏ। ਜਿਵੇਂ ਇੱਕ ਫਿਲਮ ਚੱਲਦੀ ਹੈ ਤੇ ਫਿਲਮ ਦੇ ਵਿੱਚੋਂ ਕਿਸੇ ਨੂੰ ਮਾਰ ਦਿੰਦੇ ਆ ਤੇ ਉਹ ਬੰਦੇ ਦਾ ਕਰੈਕਟਰ ਹੀ ਖਤਮ ਹੋ ਜਾਂਦਾ ਹੈ ਫਿਲਮ ਦੇ ਵਿੱਚ, ਫਿਰ ਉਹ ਪੂਰੀ ਫਿਲਮ 'ਚ ਸਾਨੂੰ ਨਜ਼ਰ ਨਹੀਂ ਆਉਂਦਾ। ਸੇਮ ਇਸੇ ਤਰੀਕੇ ਨਾਲ ਬਹੁਤ ਸਾਰੇ ਲੋਕ ਨੇ ਸੰਸਾਰ ਦੇ ਵਿੱਚ ਜਿਨ੍ਹਾਂ ਨੂੰ ਅਸੀਂ ਇਹਨਾਂ ਅੱਖਾਂ ਰਾਹੀਂ ਦੇਖਦੇ ਹੁੰਦੇ ਸੀ, ਪਰ ਅੱਜ ਉਹ ਨਹੀਂ ਹੈ ਤੇ ਉਹ ਕੁਝ ਵੀ ਨਾਲ ਲੈ ਕੇ ਨਹੀਂ ਗਏ। ਇਹ ਗੁਰਬਾਣੀ ਗੁਰੂ ਜੀ ਸਾਨੂੰ ਐਗਜ਼ਾਮਪਲ ਦੇ ਕੇ ਬਹੁਤ ਸੋਹਣਾ ਸਮਝਾਉਣਾ ਕਰਦੇ ਆ, ਪਰ ਕਿਤੇ ਸਾਨੂੰ ਸਮਝ ਆ ਜਾਵੇ। ਕਹਿੰਦੇ, ਨਦਰੀ ਆਵਦਾ ਨਾਲਿ ਨ ਚਲਈ, ਵੇਖੋ ਕੋ ਵਿਉ ਪਾਇ। ਕਹਿੰਦੇ, ਜੋ ਇਹਨਾਂ ਅੱਖਾਂ ਨਾਲ ਤੁਹਾਨੂੰ ਨਜ਼ਰ ਆਂਦਾ ਆ ਸੰਸਾਰ ਦੇ ਵਿੱਚ ਦ੍ਰਿਸ਼ਟਮਾਨ, ਕੁਝ ਵੀ ਤੁਹਾਡੇ ਨਾਲ ਨਹੀਂ ਜਾਂਦਾ। ਵਿਚਾਰ ਕੇ ਦੇਖ ਲਵੋ। ਕਹਿੰਦੇ, ਸਤਿਗੁਰ ਸੱਚ ਦ੍ਰਿੜਾਇਆ, ਸੱਚ ਰਹੋ ਲਿਵ ਲਾਇ। ਸਤਿਗੁਰ ਇਹ ਸੱਚ ਨੂੰ ਦ੍ਰਿੜਾ ਕਰਾ ਰਿਹਾ ਹੈ, ਸਮਝਾ ਰਿਹਾ ਹੈ। ਪਰ ਕਦੋਂ ਸਮਝ ਆਏਗਾ? ਜਦੋਂ ਅਸੀਂ ਉਸ ਸੱਚ ਦੇ ਨਾਲ ਲਿਵ ਲਾ ਕੇ ਰੱਖਾਂਗੇ, ਲਿਵ ਜੋੜ ਕੇ ਰੱਖਾਂਗੇ। ਜਦੋਂ ਤੱਕ ਲਿਵ ਸਾਡੀ ਪਦਾਰਥਾਂ ਦੇ ਨਾਲ ਜੁੜੀ ਹੈ, ਉਦੋਂ ਤੱਕ ਸਾਨੂੰ ਇਹ ਸਮਝ ਨਹੀਂ ਆਏਗਾ। ਜਦੋਂ ਸਾਡੀ ਲਿਵ ਉਸ ਦੇ ਨਾਲ ਜੁੜ ਜਾਏਗੀ, ਪਰਮੇਸ਼ਰ ਨਾਲ ਜੁੜ ਜਾਏਗੀ, ਫਿਰ ਸਾਨੂੰ ਇਹ ਗੱਲਾਂ ਸਮਝ ਆਏਗੀ। ਕਹਿੰਦੇ, ਨਾਨਕ ਸਬਦੀ ਸੱਚ ਹੈ, ਕਰਮੀ ਪੱਲੇ ਪਾਏ। ਇਸ ਸ਼ਬਦ ਦੀ ਕਮਾਈ ਨਾਲ ਇਹ ਸੱਚ ਜਿਹੜਾ ਹੈ, ਉਹ ਸਮਝ ਦੇ ਵਿੱਚ ਆਂਦਾ ਹੈ, ਉਹ ਜ਼ਾਹਿਰ ਹੁੰਦਾ ਹੈ ਮਨ ਨੂੰ। ਪਰ ਵੱਡੇ ਭਾਗਾਂ ਵਾਲੇ, ਵੱਡੇ ਕਰਮਾਂ ਨਾਲ ਹੀ ਇਹ ਚੀਜ਼ ਪ੍ਰਾਪਤ ਹੁੰਦੀ ਹੈ। ਤੇ ਫਿਰ ਮਾਲਕ ਕੋਲ ਕਿਉਂ ਨਾ ਆਪਾਂ ਚੰਗੇ ਕਰਮ ਹੀ ਮੰਗੀਏ? ਉਸ ਮਾਲਕ ਅੱਗੇ ਇਹ ਅਰਦਾਸ ਕਰੀਏ ਕਿ ਮਾਲਕ, ਅਸੀਂ ਤਾਂ ਕਿਸੇ ਜੋਗੇ ਨਹੀਂ ਆ, ਸਾਡੇ ਤੇ ਕਰਮ ਵੀ ਮਾੜੇ ਨੇ, ਤੂੰ ਤਾਂ ਸਮਰੱਥ ਹੈ, ਤੂੰ ਹੀ ਕਿਰਪਾ ਕਰ, ਸਾਡੇ ਭਾਗ ਚੰਗੇ ਕਰ ਦੇ, ਕਰਮ ਚੰਗੇ ਕਰ ਦੇ, ਜੋ ਚੀਜ਼ ਸਾਡੇ ਨਾਲ ਜਾਣੀ ਹੈ ਨਾ, ਸਾਨੂੰ ਉਹ ਚੀਜ਼ ਦੇ ਦੇ।